ਵੱਡਿਆਂ ਭਾਗਾਂ ਵਾਲੇ ਹੋ ਜੋ ਸਤਿਗੁਰਾਂ ਦੇ
ਦੇ
ਪਾਵਨ ਚਰਨ ਪਰਸ ਰਹੇ ਹੋ।
ਹੋ
ਆਪ ਜੀ ਸਵੇਰ ਤੋਂ ਲੈ ਕੇ ਹੁਣ ਤੱਕ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਮਿੱਠੀ ਬਾਣੀ ਨਾਲ ਜੁੜ ਕੇ
ਜੁੜ ਕੇ
ਆਪਣਾ ਜੀਵਨ ਸਫਲਾ ਕਰ ਰਹੇ ਸੀ।
ਸੀ
ਸੋ ਆਓ, ਜਿਤਨਾ ਸਮਾਂ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ, ਲਾਹਾ ਲਈਏ।
ਹੈ ਲਈਏ
ਸਭ ਤੋਂ ਪਹਿਲਾਂ ਬੁਲੰਦ ਆਵਾਜ਼ ਵਿੱਚ ਫਤਿਹ ਅਰਜ ਕਰੋ, ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਗੁਰੂ ਜੀ ਕੀ ਫਤਿਹ।
ਵਿੱਚ
ਅੱਜ ਦਾ ਜੋ ਪਾਵਨ ਸ਼ਬਦ ਹੈ, ਇਹ ਛੇ ਸੌ ਸਤਾਰਾਂ ਅਤੇ ਛੇ ਸੌ ਅਠਾਰਾਂ ਪਾਵਨ ਅੰਗ ਉੱਤੇ ਸੁਸ਼ੋਭਿਤ ਹੈ।
ਹੈ ਅਠਾਰਾਂ ਹੈ।
ਅੱਜ ਦੇ ਸ਼ਬਦ ਵਿੱਚ ਮੇਰੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ
ਗੁਰੂ ਜੀ
ਉਹ ਅਕਾਲ ਪੁਰਖ ਦੀ ਸਿਫਤ ਕਰਦੇ ਹੋਏ ਉਹਦੇ ਗੁਣਾਂ ਦੇ ਉਹਨਾਂ ਦੇ ਗੁਣਾਂ ਨੂੰ ਬਿਆਨ ਕਰ ਰਹੇ ਹਨ।
ਹੋਏ ਹਨ।
ਪਾਤਸ਼ਾਹ ਜੀ ਸੋਰਠ ਰਾਗ ਦੇ ਅੰਦਰ ਬਚਨ ਉਚਾਰਨ ਕਰਦੇ ਹਨ।
ਪਾਤਸ਼ਾਹ ਜੀ
ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਹੈ।
ਹੈ
ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਹੈ।
ਹੈ
ਅਬਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ। ਅਬਿਨਾਸ਼ੀ ਕੌਣ ਹੁੰਦਾ ਹੈ?
ਅਵਿਨਾਸ਼ੀ ਹੁੰਦਾ ਹੈ
ਜਿਹਦਾ ਕਦੇ ਨਾਸ ਨਹੀਂ ਹੁੰਦਾ। ਆਖੋ ਗੱਜ ਕੇ ਸਤਨਾਮ ਸ਼੍ਰੀ ਅਬਿਨਾਸ਼ੀ।
ਅਵਿਨਾਸ਼ੀ
ਜਿਹੜਾ ਸਦਾ ਰਵੇ ਉਹ ਕੌਣ ਹੈ?
ਰਵੇ ਕੌਣ ਹੈ?
ਰਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰ ਮੰਤ। ਪਾਤਸ਼ਾਹ ਕਹਿੰਦੇ ਬਿਰਲੇ ਨੇ ਜਿਹੜੇ ਤੇਰਾ ਨਾਮ ਜਪਦੇ ਨੇ। ਕਿਨ ਜਪਿਓ ਗੁਰਮੰਤ?
ਮੰਤ
ਸਤਿਗੁਰੂ ਬਿਰਲੇ ਹਨ, ਹੈਨ ਬਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ।
ਤੇ ਹਨ ਘਣੇ ਪਕੜ ਸਾਰ।
ਸੋ ਸਤਿਗੁਰੂ ਪਾਤਸ਼ਾਹ ਕਹਿ ਰਹੇ ਹਨ ਕਿ ਭਾਈ
ਭਾਈ
ਉਹ ਮੇਰਾ ਵਾਹਿਗੁਰੂ ਹੈ, ਉਹ ਸਦਾ ਰਹਿਣ ਵਾਲਾ ਹੈ।
ਵਾਲਾ ਹੈ, ਸਾਡਾ ਕੀ ਹੈ?
ਸਾਡਾ ਕੀ ਹੈ ਇੱਥੇ? ਕੁਝ ਵੀ ਨਹੀਂ।
ਕੁਝ ਵੀ ਨਹੀਂ।
ਪਾਤਸ਼ਾਹ ਜੀ ਦਾ ਇੱਕ ਪਾਵਨ ਸ਼ਬਦ ਆਉਂਦਾ ਹੈ, ਉਹਦੇ ਵਿੱਚ ਮੇਰੇ ਸਤਿਗੁਰੂ ਨੇ ਸਾਰੇ ਬੰਦੇ ਦਾ ਤੱਤ ਦਾ ਨਿਚੋੜ ਹੀ ਕੱਢ ਦਿੱਤਾ ਹੈ।
ਪਾਤਸ਼ਾਹ ਜੀ ਦਾ ਹੁੰਦਾ ਹੈ, ਉਹਦੇ ਵਿੱਚ ਮੇਰੇ ਸਤਿਗੁਰੂ ਨੇ ਸਾਰੇ ਬੰਦੇ ਦਾ ਨਿਚੋੜ ਹੀ ਕੱਢ ਦਿੱਤਾ ਹੈ।
ਉਪਜੈ ਨਿਪਜੈ ਨਿਪਜ ਸਮਾਈ, ਨੈਣ ਦੇਖਤ ਇਹ ਜਗ ਜਾਈ। ਪਾਤਸ਼ਾਹ ਕਹਿੰਦੇ ਭਲਿਆ ਤੇਰਾ ਜਨਮ ਹੋਇਆ, ਉਪਜੈ ਤੇ ਫਿਰ ਨਿਪਜੈ, ਫਿਰ ਤੂੰ ਚਲਾ ਗਿਆ।
ਭਲਿਆ ਹੋਇਆ ਜੈ ਜੈ ਆ ਗਿਆ,
ਉਪਜੈ ਨਿਪਜੈ ਨਿਪਜ ਸਮਾਈ, ਸਮਾ ਗਿਆ, ਜਿੱਥੋਂ ਆਇਆ ਉੱਥੇ ਚਲਾ ਗਿਆ।
ਮਾਈ ਆ ਗਿਆ,
ਪਵਨੈ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ, ਰੋਵਨ ਹਾਰੇ ਕੀ ਕਵਣ ਟੇਕ।
ਜੋਤ ਪਵਨ
ਕਿਹਨੂੰ ਰੋਣਾ? ਮਿੱਟੀ ਨੂੰ?
ਨੂੰ
ਇਹ ਤਾਂ ਇੱਕ ਮੋਹ ਦੇ ਮਾਰੇ ਅਸੀਂ ਕੀਰਨੇ ਪਾਉਂਦੇ ਆ।
ਦੇ ਮਾਰੇ ਅਸੀਂ ਪਾਉਂਦੇ ਆ,
ਇੱਕ ਸਾਡੂ ਮੋਹ ਹੈ ਨਾ ਜਿਹੜਾ ਇਹ ਰਵਾਉਂਦਾ ਹੈ।
ਆਉਂਦਾ ਭਾਈ ਬੰਦਾ ਬੰਦੇ ਨੂੰ ਜੇ ਪਤਾ ਲੱਗ ਜੇ ਉਹ ਬੰਦਾ ਹੋਵੇ ਨਾ।
ਨਹੀਂ ਤੇ ਭਾਈ ਬੰਦਾ ਬੰਦੇ ਨੂੰ ਜੇ ਅਸਲੀਅਤ ਪਤਾ ਲੱਗ ਜੇ, ਉਹ ਬੰਦਾ ਕਦੇ ਰੋਵੇ ਨਾ। ਪਾਤਸ਼ਾਹ ਕਹਿੰਦੇ ਉਹ ਤਾਂ ਫਿਰ ਉਹਨਾਂ ਨੂੰ ਰੋਂਦਾ ਹੈ।
ਬਾਦਸ਼ਾਹ ਕਹਿੰਦੇ ਉਹਨਾਂ ਦਾ ਰੋਵੋ ਬਾਪੂ ਦੇ ਕਹਿੰਦੇ ਰੋਵੋ ਹੈ
ਰੋਵੋ ਸਾਕਤ ਬਾਪੂਰੇ, ਕਹਿੰਦੇ ਸਾਕਤਾਂ ਨੂੰ ਰੋਵੋ। ਸਾਕਤ ਕੌਣ ਹੁੰਦਾ ਹੈ? ਜਿਹੜਾ ਰੱਬ ਨਾਲੋਂ ਟੁੱਟਿਆ ਹੈ।
ਹੈ
ਪਾਤਸ਼ਾਹ ਕਹਿੰਦੇ ਨੈਣੇ ਦੇਖਤੇ ਜੱਗ ਜਾਈ, ਕਹਿੰਦੇ ਦੇਖਦਿਆਂ ਦੇਖਦਿਆਂ ਪਤਾ ਨਹੀਂ ਕਿੰਨੇ ਚਲੇ ਗਏ।
ਜਾਈ ਕਹਿੰਦੇ ਦੇਖਦੇ ਦੇਖ ਪਤਾ ਨਹੀਂ
ਗੱਜ ਕੇ ਆਖੋ ਸਤਨਾਮ। ਇਹ ਅੱਖਾਂ ਦੇ ਨਾਲ ਕਿੰਨੇ ਕੁ ਜੱਗ ਤੁਰਿਆ ਜਾ ਰਿਹਾ ਹੈ, ਭੱਜਿਆ ਜਾ ਰਿਹਾ ਹੈ।
ਅੱਖਾਂ ਦੇ ਨਾਲ ਕਿੰਨੇ ਜਾ ਰਿਹਾ ਹੈ, ਜਾ ਰਿਹਾ ਹੈ।
ਸਤਿਗੁਰੂ ਪਾਤਸ਼ਾਹ ਕਹਿੰਦੇ, ਫਰੀਦ ਸਾਹਿਬ ਜੀ ਦਾ ਸ਼ਬਦ ਆਉਂਦਾ ਹੈ, ਇੰਨੀ ਲੋਇ ਨੀ ਦੇਖਦਿਆਂ ਕੇਤੀ ਚੱਲ ਗਈ, ਫਰੀਦਾ ਲੋਕਾਂ ਆਪੋ ਆਪਣੀ ਮੈਂ ਆਪਣੀ ਪਈ।
ਕਹਿੰਦੇ
ਕਹਿੰਦੇ ਇਹਨਾਂ ਅੱਖਾਂ ਦੇ ਨਾਲ ਜੱਗ ਬਿਨਸਦਾ ਜਾ ਰਿਹਾ ਹੈ, ਖਤਮ ਹੁੰਦਾ ਜਾ ਰਿਹਾ ਹੈ।
ਦੇ ਨਾਲ ਜੱਗ ਜਾ ਰਿਹਾ ਹੈ, ਹੈ
ਉਪਜੈ ਨਿਪਜੈ ਨਿਪਜ ਸਮਾਈ, ਨੈਣ ਦੇਖਤ ਇਹ ਜਗ ਜਾਈ। ਸਤਿਗੁਰੂ ਪਾਤਸ਼ਾਹ ਅਗਲੀ ਪੰਕਤੀ ਚ ਕਹਿੰਦੇ ਓਏ ਸ਼ਰਮ ਦੇ ਨਾਲ ਮਰ ਜਾ।
ਵੇ ਮਰ ਜਾ।
ਕਿਉਂ?
ਕਿਉਂ?
ਲਾਜ ਨਾ ਮਰੋ ਕਹੋ ਘਰ ਮੇਰਾ, ਅੰਤ ਕੀ ਵਾਰ ਨਹੀਂ ਕਛ ਤੇਰਾ।
ਕਛ
ਪਾਤਸ਼ਾਹ ਕਹਿੰਦੇ ਲਾਜ ਨਾ ਮਰੋ, ਕਹਿੰਦੇ ਤੈਨੂੰ ਸ਼ਰਮ ਨਹੀਂ ਆਉਂਦੀ?
ਕਹਿੰਦੇ ਆਉਂਦੀ ਕਿਉਂ?
ਕਿਉਂ? ਆ ਸਰੀਰ ਨੂੰ ਆਪਣਾ ਕਹਿੰਦੇ ਹੋਏ, ਆਖੋ ਸਤਨਾਮ ਸ਼੍ਰੀ।
ਕਹਿੰਦੇ ਹੋਏ ਨਾਮ ਜਿਹੜੀ
ਕਹਿੰਦੇ ਤੈਨੂੰ ਸ਼ਰਮ ਨਹੀਂ ਆਉਂਦੀ, ਆ ਸਰੀਰ ਨੂੰ ਤੂੰ ਆਪਣਾ ਕਹਿੰਦਾ।
ਨਹੀਂ ਆਉਂਦੀ, ਆਪਣਾ ਕਹਿੰਦਾ
ਲਾਜ ਨਾ ਮਰੋ ਕਹੋ ਘਰ ਮੇਰਾ, ਕਹਿੰਦਾ ਆ ਮੇਰਾ ਸਰੀਰ।
ਸਰੀਰ
ਕਹਿੰਦੇ ਅੰਤ ਕੀ ਵਾਰ ਨਹੀਂ ਕਛ ਤੇਰਾ, ਇਹ ਤਾਂ ਤੇਰਾ ਹੈ ਹੀ ਨਹੀਂ।
ਕਹਿੰਦੇ ਆਰ ਨਹੀਂ ਨਹੀਂ, ਇਹਦਾ ਹਾਲ ਹੋ ਗਿਆ ਫਿਰ ਬੰਦਾ ਕਿਵੇਂ ਪਾਲਣ ਕਰਦਾ ਹੈ?
ਇਹਦਾ ਹਾਲ ਕੀ ਹੋ ਗਿਆ ਫਿਰ? ਬੰਦਾ ਸਰੀਰ ਦੇ ਕਿਵੇਂ ਪਾਲਣ ਪੋਸ਼ਣ ਕਰਦਾ ਹੈ? ਰਹਾਓ, ਇਹ ਰਹਾਓ ਵਾਲਾ ਬੰਦ ਹੈ।
ਵਾਲਾ ਬੰਦ ਹੈ।
ਅਗਲੀ ਪੰਕਤੀ ਚ ਪਾਤਸ਼ਾਹ ਕਹਿੰਦੇ, ਅਨਿਕ ਜਤਨ ਕਰ ਕਾਇਆ ਪਾਲੀ, ਮਰਤੀ ਬਾਰ ਅਗਨ ਸੰਗ ਜਾਲੀ।
ਅਗਲੀ ਪਾਤਸ਼ਾਹ ਕਹਿੰਦੇ ਅਨਿਕ
ਕਹਿੰਦੇ ਕਾਇਆ ਪਾਲੀ ਬੰਦਾ ਆਹਾ ਸਾਬਣਾਂ ਦਾ ਢੇਰ ਲਾ ਲੈਂਦਾ, ਕਦੇ ਕੋਈ ਕਦੇ ਕੋਈ, ਕਰੀਮਾਂ ਕੋਈ ਅੰਤ ਨਹੀਂ, ਮੇਕਅਪ ਦਾ ਕੋਈ ਅੰਤ ਨਹੀਂ, ਕਿਵੇਂ ਮਾਲਸ਼ਾਂ ਕਰਦਾ ਸਰੀਰ ਦੀਆਂ।
ਤੇ ਕਾਇਆ ਪਾਲੀ ਕਦੇ ਕੋਈ ਕਦੇ ਕੋਈ ਕਰੀਮਾ ਕੋਈ ਅੰਤ ਨਹੀਂ, ਮੇਕਅਪ ਦਾ ਕੋਈ ਅੰਤ ਨਹੀਂ, ਕਿਵੇਂ ਮਾਲਸ਼ਾਂ ਕਰਦਾ ਸਰੀਰ ਦੀਆਂ।
ਪਾਤਸ਼ਾਹ ਕਹਿੰਦੇ
ਪਾਤਸ਼ਾਹ ਕਹਿੰਦੇ
ਇਹ ਤੇਰਾ ਸਰੀਰ ਜਿਹਦਾ ਤੂੰ ਮਾਣ ਕਰਦਾ, ਅਨਿਕ ਯਤਨ ਕਰ ਕਾਇਆ ਪਾਲੀ।
ਇਹ ਤੇਰਾ ਸਰੀਰ ਮਾਣ ਕਰਦਾ, ਅਨਿਕ ਜਤਨ ਕਰ ਕਾਇਆ ਪਾਲੀ।
ਕਿਵੇਂ ਮਾਂ ਪਿਓ ਰੋਟੀਆਂ ਖਵਾਉਂਦੇ ਨੇ, ਪੁੱਤ ਤਕੜਾ ਹੋ, ਲੈ ਮੇਰਾ ਚੰਨੂ ਮੇਰਾ ਮੰਨੂ, ਲੈ ਹੋਰ ਖਾ।
ਮਾਂ ਪਿਓ ਰੋਟੀਆਂ ਖਵਾਉਂਦੇ ਨੇ, ਤਕੜਾ ਹੋ, ਲੈ ਮੇਰਾ ਮੇਰਾ ਮੰਨੂ ਲੈ ਹੋਰ ਖਾ।
ਕਿਵੇਂ ਸਰੀਰ ਨੂੰ ਪਾਲਦੇ ਆ ਆਪਾਂ?
ਕਿਵੇਂ ਪਾਲਦੇ ਆ ਆਪਾਂ?
ਕਹਿੰਦੇ ਇਹੀ ਮਾਸ ਹੁੰਦਾ ਹੈ, ਜਦੋਂ ਲੱਕੜਾਂ ਦੇ ਗੱਭੇ ਪਏ ਹੁੰਦੇ ਆ ਨਾ, ਸੌ ਡਿਗਰੀ ਟੈਂਪਰੇਚਰ ਹੁੰਦਾ ਹੈ, ਤੇ ਇਹੀ ਹੱਡੀਆਂ ਨਾਲੋਂ ਵੱਖ ਹੋ ਜਾਂਦਾ ਹੈ, ਤੇ ਕਹਿੰਦੇ ਫਿਰ ਇਹ ਵੀ ਤੇਰਾ ਸਾਥ ਨਹੀਂ ਨਿਭਦਾ।
ਕਹਿੰਦੇ ਇਹੀ ਮਾਸ ਹੁੰਦਾ ਹੈ ਜਦੋਂ ਲੱਕੜਾਂ ਨਾ ਸੌ ਡਿਗਰੀ ਟੈਂਪਰੇਚਰ ਹੁੰਦਾ ਹੈ, ਹੱਡੀਆਂ ਨਾਲੋਂ ਵੱਖ ਹੁੰਦਾ ਹੈ, ਤੇ ਕਹਿੰਦੇ ਫਿਰ ਇਹ ਤੇਰਾ ਸਾਥ ਨਹੀਂ ਨਿਭਦਾ।
ਪਾਤਸ਼ਾਹ ਜੀ ਕਹਿੰਦੇ ਅਗਲੀ ਪੰਕਤੀ ਵਿੱਚ,
ਬਾਦਸ਼ਾਹ ਜੀ ਕਹਿੰਦੇ ਅਗਲੀ ਪੰਕਤੀ ਵਿੱਚ
ਚੋਆ ਚੰਦਨ ਮਰਦਨ ਅੰਗਾ, ਸੋ ਤਨ ਜਲੈ ਕਾਠ ਕੈ ਸੰਗਾ।
ਚਲੇ
ਚੋਆ ਚੰਦਨ ਲਾਉਂਦਾ ਬੰਦਾ ਸੈਂਟ ਕਿਵੇਂ, ਦੂਰੋਂ ਹੀ ਪਤਾ ਲੱਗ ਜਾਏ ਵੀ ਫਲਾਣਾ ਸਿੰਘ ਆ ਰਿਹਾ, ਫਲਾਣਾ ਬੰਦਾ ਆ ਰਿਹਾ, ਸੈਂਟ ਦੀ ਖੁਸ਼ਬੂ ਆ ਰਹੀ ਹੈ।
ਚੰਦਨ ਬੰਦਾ ਸੈਂਟ ਕਿਵੇਂ ਆ ਰਿਹਾ, ਆ ਰਿਹਾ, ਆ ਰਹੀ ਹੈ।
ਚੋਆ ਚੰਦਨ ਮਰਦਨ ਅੰਗਾ, ਮਰਦਨ ਪਤਾ ਮਾਲਿਸ਼ ਕਰਨੀ।
ਅੰਗਾ ਕਰਨੀ
ਵੱਡੇ ਵੱਡੇ ਮਾਲਸ਼ਾਂ ਕਰਾਉਂਦੇ ਨੇ ਕਈ ਸਰੀਰ ਦੀਆਂ।
ਵੱਡੇ ਵੱਡੇ ਮਾਲਸ਼ਾਂ ਕਰਾਉਂਦੇ ਨੇ ਕਈ ਸਰੀਰ।
ਪਾਤਸ਼ਾਹ ਕਹਿੰਦੇ ਇਹ ਸਰੀਰ ਦੀ ਮਾਲਿਸ਼ ਹੁੰਦੀ ਹੈ।
ਬਾਦਸ਼ਾਹ ਕਹਿੰਦੇ ਹੁੰਦੀ ਹੈ।
ਚੋਆ ਚੰਦਨ ਮਰਦਨ ਅੰਗਾ, ਹੋਇਆ ਕੀ ਸੋ ਤਨ ਜਲੈ ਕਾਠ ਕੈ ਸੰਗਾ। ਕਾਠ ਕਹਿੰਦੇ ਨੇ ਲੱਕੜੀ ਨੂੰ, ਕਾਠ ਕਹਿੰਦੇ ਨੇ ਲੱਕੜ ਨੂੰ।
ਲੱਕੜੀ ਨੂੰ ਲੱਕੜ ਨੂੰ ਕਹਿੰਦੇ ਨੂੰ ਕਰਤਾ
ਕਹਿੰਦੇ ਇਹ ਲੱਕੜਾਂ ਨੇ ਇਹ ਤਨ ਨੂੰ ਮਿੰਟ ਚ ਸੁਆਹ ਕਰਤਾ, ਕਹਿੰਦੇ ਮਿੱਟੀ ਬਣਾਤਾ। ਆਖੋ ਸਤਨਾਮ।
ਸਤਨਾਮ।
ਸੋ ਤਨ ਜਲੈ ਕਾਠ ਕੈ ਸੰਗਾ।
ਲੈ ਕਾਟ ਕੇ ਸੰਗਾ
ਕਹੋ ਕਬੀਰ ਸੁਨੋ ਰੇ ਗੁਣੀਆਂ, ਬਿਨਸੇ ਗੋ ਰੂਪ ਦੇਖੈ ਸਭ ਦੁਨੀਆ।
ਸਭ
ਕਦੇ ਵੇਖਦਾ ਸਾਰੀ ਦੁਨੀਆ ਵੇਖਦੀ ਪਈ ਐ, ਓਏ ਉਹਦੇ ਫਲਾਣਾ ਜਲ ਰਿਹਾ, ਉਹਦੇ ਫਲਾਣਾ ਫਲਾਣੇ ਨੂੰ ਅੱਗ ਲਾਤੀ, ਉਹਦੇ ਫਲਾਣੇ ਦੀ ਕਬਰ, ਫਲਾਣੇ ਦਾ ਮੁਰਦਾ ਜਲ ਰਿਹਾ।
ਕਦੇ ਵੇਖਦਾ ਸਾਰੀ ਦੁਨੀਆ ਵੇਖਦੀ ਆ, ਓਏ ਉਹਦੇ ਫਲਾਣਾ ਜਲ, ਉਹਦੇ ਫਲਾਣਾ ਨੂੰ ਅੱਗ ਲਾਤੀ, ਉਹਦੇ ਫਲਾਣੇ ਦੀ ਕਬਰ, ਫਲਾਣੇ ਦਾ ਮੁਰਦਾ ਜਲ ਰਿਹਾ।
ਬਿਨਸੇ ਗੋ ਰੂਪ ਦੇਖੈ ਸਭ ਦੁਨੀਆ।
ਉਹ ਰੂਪ ਦੇਖਿਆ ਸਭ ਦੁਨੀਆ, ਭਾਈ ਸਾਰਿਆਂ ਨੇ ਵੇਖਣਾ ਹੀ ਹੈ ਇੱਕ ਦਿਨ।
ਭਾਈ ਤੁਸੀਂ ਸਾਰਿਆਂ ਨੇ ਵੇਖਣਾ ਹੀ ਹੈ ਇੱਕ ਦਿਨ, ਦੇਖ ਹੀ ਰਹੇ ਹੋ।
ਦੇਖ ਹੀ ਰਹੇ ਹੋ ਕਿੰਨਿਆਂ ਆਏ ਹੋਣੇ ਚਾਚਿਆਂ ਦੇ, ਮਾਮਿਆਂ ਦੇ, ਤਾਇਆਂ ਦੇ,
ਕਿੰਨਿਆਂ ਦੇ ਸੰਸਕਾਰ ਕਰਾਏ ਹੋਣੇ, ਚਾਚਿਆਂ ਦੇ, ਮਾਮਿਆਂ ਦੇ, ਤਾਇਆਂ ਦੇ, ਕਿਹਦੇ ਕਿਹਦੇ ਗਏ ਹੋ ਸਾਰਿਆਂ ਨੂੰ ਪਤਾ ਹੀ ਹੈ।
ਸਾਰਿਆਂ ਨੂੰ ਪਤਾ ਹੀ ਹੈ।
ਮੇਰੇ ਪਾਤਸ਼ਾਹ ਕਹਿੰਦੇ ਕਹੋ ਕਬੀਰ ਸੁਨੋ ਰੇ ਗੁਣੀਆਂ।
ਕਹਿੰਦੇ ਦੁਨੀਆ
ਓਏ ਬੰਦਿਆ, ਗੁਣੀਆਂ ਕਹਿੰਦੇ ਨੇ ਬੰਦੇ ਨੂੰ, ਮਨੁੱਖ ਨੂੰ।
ਦੁਨੀਆ ਕਹਿੰਦੇ ਨੇ ਬੰਦੇ ਮਨੁੱਖ ਨੂੰ
ਮਨੁੱਖ ਨੂੰ।
ਕੁਝ ਸੁਣ ਲੈ,
ਸੁਣ ਲੈ,
ਕੁਝ ਜਪ ਲੈ, ਕੁਝ ਧਿਆ ਲੈ।
ਜਪ ਲੈ, ਧਿਆ ਲੈ।
ਇਹ ਸਰੀਰ ਦਾ ਮਾਣ ਕਾਹਦਾ, ਇਹ ਦੁਨੀਆ ਦਾ ਵੀ ਮਾਣ ਕਾਹਦਾ, ਸੰਪਤੀ ਦਾ ਮਾਣ ਕਾਹਦਾ, ਮੋਹ 'ਚ ਫਸਿਆ ਪਿਆ, ਇਹ ਸਭ ਝੂਠ ਹੈ।
ਦਾ ਕਾਦਾ ਕਾਦਾ ਦਾ ਮਾਨ ਕਾਦਾ ਪਿਆ ਸਭ ਝੂਠ ਹੈ।
ਮੇਰੇ ਪਾਤਸ਼ਾਹ ਕਹਿੰਦੇ ਫਿਰ ਮਾਲਕ ਕਿਰਪਾ ਕਰੋ, ਸੱਚਾ ਕੌਣ ਹੈ, ਕਿਹਨੂੰ ਆਪਣਾ ਬਣਾਈਏ?
ਤੇ ਪਾਤਸ਼ਾਹ ਕਹਿੰਦੇ ਕਿਰਪਾ ਕਰੋ, ਕੌਣ ਹੈ ਬਣਾਈਏ।
ਮੇਰੇ ਪਾਤਸ਼ਾਹ ਕਹਿੰਦੇ ਅਬਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ।
ਮੇਰੇ ਪਾਤਸ਼ਾਹ ਕੋਈ
ਕਹਿੰਦੇ ਉਹ ਵਾਹਿਗੁਰੂ ਅਬਿਨਾਸੀ ਹੈ ਜਿਹੜਾ, ਉਹਨੂੰ ਆਪਣਾ ਮਿੱਤਰ ਬਣਾ ਲੈ, ਉਹਨੂੰ ਆਪਣਾ ਸੱਜਣ ਬਣਾ ਲੈ।
ਜਿਹੜਾ ਆਪਣਾ ਵਾਲਾ ਆਪਣਾ ਵਾਲਾ ਐਸਾ ਸੱਜਣ ਤੇਰਾ।
ਐਸਾ ਸੱਜਣ ਜੇ ਬਣ ਗਿਆ ਤੇਰਾ, ਫਿਰ ਪਾਤਸ਼ਾਹ ਕਹਿੰਦੇ ਤੇਰੀ ਬਾਂਹ ਫੜ ਲਈ ਨਾ ਗੁਰੂ ਨੇ, ਫਿਰ ਤੈਨੂੰ ਕੋਈ ਤੱਤੀ ਵਾਹ ਨਹੀਂ ਲੱਗਦੀ, ਫਿਰ ਤੇਰਾ ਮਰਨਾ ਵੀ ਸਫਲ ਹੈ, ਤੇਰਾ ਜਿਉਣਾ ਵੀ ਸਫਲ ਹੈ।
ਮੇਰੇ ਪਾਤਸ਼ਾਹ ਕਹਿੰਦੇ ਤੇਰੀ ਬਾਂਹ ਗੁਰੂ ਨੇ ਫੇਰ ਤੈਨੂੰ ਕੋਈ ਵਾਹ ਨਹੀਂ ਲੱਗਦੀ। ਮਰਨਾ ਵੀ ਸਫਲ ਹੈ, ਜਿਉਣਾ ਵੀ ਸਫਲ ਹੈ।
ਪਾਤਸ਼ਾਹ ਕਹਿੰਦੇ ਸਿਮਰਤ ਸਭ ਮਲ ਖੋਈ, ਹੇ ਮੇਰੇ ਵਾਹਿਗੁਰੂ ਤੈਨੂੰ ਸਿਮਰਿਆ ਮਲ ਲਹਿ ਜਾਂਦੀ ਹੈ।
ਪਾਤਸ਼ਾਹ ਕਹਿੰਦੇ ਸਭ ਮਲ ਖੋਈ, ਵਾਹਿਗੁਰੂ ਮਲ ਲਹਿ ਜਾਂਦੀ ਹੈ।
ਮਲ ਕਿਹਾ ਜਾਂਦਾ ਮੈਲ ਨੂੰ।
ਮੈਲ ਨੂੰ ਬੰਦਿਆ ਬਾਣੀ ਤੇਰਾ ਸਾਫ਼ ਕਰ ਦਿੰਦੀ ਹੈ।
ਬੰਦਿਆ ਬਾਣੀ ਤੇਰਾ ਹਿਰਦਾ ਸਾਫ਼ ਕਰ ਦਿੰਦੀ ਹੈ। ਗੁਣ ਨਿਧਾਨ ਭਗਤਨ ਕੋ ਵਰਤਣ ਵਿਰਲਾ ਪਾਵੈ ਕੋਈ। ਇਹ ਨਾਮ ਦਾ ਖਜ਼ਾਨਾ ਵਿਰਲਾ ਪਾਉਂਦਾ ਹੈ।
ਇਹ ਨਾਮ ਦਾ ਖਜ਼ਾਨਾ ਵਿਰਲਾ ਹੁੰਦਾ ਹੈ।
ਵਡਭਾਗੀ ਬੰਦਾ ਹੀ ਨਾਮ ਜਪਦਾ ਹੈ।
ਵਡਭਾਗੀ ਹੀ ਨਾਮ ਹੈ।
ਵਡਭਾਗੀ ਤੇ ਜਨ ਜਗ ਮਾਹੇ RAM ਨਾਮ ਜੋ
ਵਡਭਾਗੀ ਜਗ ਮਾਹੇ ਸਮਝੋ
ਹਰ ਗੁਣ ਗਾਏ। ਜਿਹੜੇ ਹਰੀ ਦੇ ਪਰਮੇਸ਼ਰ ਦੇ ਗੁਣ ਗਾਉਂਦੇ ਨੇ ਉਹ ਵਡਭਾਗੀ ਨੇ।
ਜਿਹੜੇ ਦੇ ਪਰਮੇਸ਼ਰ ਦੇ ਆਉਂਦੇ ਨੇ ਉਹ ਵਡਭਾਗੀ ਨੇ, ਉਹ ਤੇਰੇ ਨਾਮ ਦੇ ਗੁਣਾਂ ਨੂੰ ਵਰਤਦੇ ਨੇ, ਨਾਮ ਨੂੰ ਵਰਤਦੇ ਨੇ, ਨਿਧਾਨ ਖਜ਼ਾਨੇ ਨੂੰ ਵਰਤਦੇ ਨੇ।
ਉਹ ਤੇਰੇ ਨਾਮ ਦੇ ਤੇਰੇ ਗੁਣਾਂ ਨੂੰ ਵਰਤਦੇ ਨੇ, ਤੇਰੇ ਨਾਮ ਨੂੰ ਵਰਤਦੇ ਨੇ, ਨਿਧਾਨ ਖਜ਼ਾਨੇ ਨੂੰ ਵਰਤਦੇ ਨੇ। ਨਹੀਂ ਤੇ ਪਾਤਸ਼ਾਹ ਕਹਿੰਦੇ ਹਰ ਵਿਸਰਤ ਤੇਰੇ ਗੁਣ ਗਲਿਆ ਰਹਾਉ।
ਤੇ ਪਾਤਸ਼ਾਹ ਦੇ ਹਰ ਹਾਉ ਨਾ ਵਰਤੀਏ ਨਾ ਉਹ ਬਹੁਤਾ ਚਿਰ ਕੱਟਦੀ, ਫਿਰ ਉਹ ਜਰ ਲੱਗ ਜਾਂਦੀ ਹੈ।
ਜਿਹੜੀ ਚੀਜ਼ ਨੂੰ ਨਾ ਵਰਤੀਏ ਨਾ, ਉਹ ਬਹੁਤਾ ਚਿਰ ਨਹੀਂ ਕੱਟਦੀ, ਫਿਰ ਉਹ ਜਰ ਲੱਗ ਜਾਂਦੀ ਹੈ। ਯਰ ਦਰਵਾਜ਼ੇ ਨੂੰ ਨਾ ਖੋਲੀਏ ਸਾਲ ਭਰ ਸਿਉਂਖ ਲੱਗ ਜਾਂਦੀ ਹੈ।
ਯਾਰ ਨਾ ਖੋਲੀਏ ਸਾਲ ਭਰ ਜਾਂਦੀ ਹੈ।
ਜੇ ਘਰ ਦੀ ਸਫਾਈ ਨਾ ਕਰੀਏ ਗਿੱਠ ਗਿੱਠ ਮਿੱਟੀ ਚੜ੍ਹ ਜਾਂਦੀ ਹੈ ਕੰਧਾਂ ਤੇ, ਜਾਲੇ ਪੈ ਜਾਂਦੇ ਨੇ ਮੱਕੜੀਆਂ ਦੇ।
ਘਰ ਦੀ ਸਫਾਈ ਨਾ ਕਰੀਏ ਚੜ ਜਾਂਦੀ ਹੈ ਕੰਧਾਂ ਤੇ, ਜਾਲੇ ਪੈ ਜਾਂਦੇ ਕਿਉਂ ਵਰਤਿਆ ਨਹੀਂ ਆਪਾਂ?
ਕਿਉਂ ਵਰਤਿਆ ਨਹੀਂ ਆਪਾਂ? ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਜੇ ਮਣਾ ਮੇਰਿਆ ਚੰਗਿਆਈਆਂ ਨੂੰ ਵਰਤੇਗਾ ਨਹੀਂ, ਵਾਹਿਗੁਰੂ ਦੇ ਗੁਣ ਕੀ ਨੇ?
ਪਾਤਸ਼ਾਹ ਕਹਿੰਦੇ ਤਰ੍ਹਾਂ ਨਾ ਮੇਰਾ ਚੰਗਿਆਈਆਂ ਨੂੰ ਨਹੀਂ, ਵਾਹਿਗੁਰੂ ਦੇ ਗੁਣ ਚੰਗਿਆਈਆਂ ਨੇ, ਸਿੱਖਿਆ ਲਏਗਾ ਨਹੀਂ, ਗੁਣਾਂ ਦਾ ਨਹੀਂ, ਤੇਰਾ ਹੋਣਾ ਹੈ,
ਚੰਗਿਆਈਆਂ ਨੇ। ਚੰਗੀ ਸਿੱਖਿਆ ਲਏਗਾ ਨਹੀਂ, ਗੁਣਾਂ ਨੂੰ ਵਰਤੇਗਾ ਨਹੀਂ, ਤੇਰਾ ਸਰੀਰ ਤੇ ਫਿਰ ਬੇਕਾਰ ਹੀ ਹੋਣਾ ਹੈ, ਇਹਦੇ ਅੰਦਰ ਬੁਰਾਈਆਂ ਹੀ ਪੈਦਾ ਹੋਣਗੀਆਂ।
ਹੋਣਗੀ।
ਮੇਰੇ ਪਾਤਸ਼ਾਹ ਕਹਿੰਦੇ ਗੁਣ ਨਿਧਾਨ, ਉਹ ਗੁਰੂ ਦਾ ਗੁਰੂ ਦਾ ਖਜ਼ਾਨਾ ਕੀ ਹੈ?
ਪਾਤਸ਼ਾਹ ਕਹਿੰਦੇ ਧਾਨ ਗੁਰੂ ਦਾ ਗੁਰੂ ਦਾ ਖਜ਼ਾਨਾ ਨਾਮ ਵਰਤਨ ਉਹ ਤਾਂ ਵਰਤਦੇ ਨੇ,
ਨਾਮ। ਭਗਤਨ ਕੋ ਵਰਤਨ, ਉਹ ਤਾਂ ਵਰਤਦੇ ਨੇ। ਵਿਰਲਾ ਪਾਵੈ ਕੋਈ ਤੇ ਮਿਲਦਾ ਵੀ ਵਿਰਲਿਆਂ ਨੂੰ ਹੈ।
ਕੋਈ ਨੂੰ ਹੈ
ਮੇਰੇ ਮਨ, ਹੇ ਮੇਰਿਆ ਮਨਾ, ਜਪ ਜਪਿਆ ਕਰ ਕਿਨੂੰ?
ਬਣਾ ਕਰ
ਗੁਰ ਗੋਪਾਲ ਪ੍ਰਭ ਸੋਈ।
ਕੋਈ ਪਾਪ ਜਿਹੜਾ ਧਰਤੀ ਦਾ
ਗੋਪਾਲ ਜਿਹੜਾ ਧਰਤੀ ਦਾ ਪਾਲਣਹਾਰਾ ਹੈ, ਰਾਜਾ ਹੈ।
ਹੈ।
ਜਾ ਕੀ ਸ਼ਰਨ ਪਿਆ ਸੁਖ ਪਾਈਐ, ਜਿਹਦੀ ਸ਼ਰਨ ਵਿੱਚ ਆਇਆ ਸੁੱਖ ਮਿਲਦਾ ਹੈ। ਬਹੁੜ ਦੁੱਖ ਨਾ ਹੋਈ, ਤੇ ਬੰਦਾ ਦੁੱਖਾਂ ਤੋਂ ਝਮੇਲਿਆਂ ਤੋਂ ਬਚ ਜਾਂਦਾ ਹੈ। ਰਹਾਉ ਬੜ ਭਾਗੀ ਸਾਧ ਸੰਗ ਪ੍ਰਾਪਤ। ਕਹਿੰਦੇ ਵੱਡਿਆਂ ਭਾਗਾਂ ਨਾਲ ਸਾਧ ਸੰਗਤ ਮਿਲਦੀ ਹੈ। ਤਿਨ ਭੇਟਤ ਦੁਰਮਤ ਖੋਈ, ਤੇ ਜਦੋਂ ਸਾਧ ਸੰਗਤ ਮਿਲਦੀ ਹੈ ਉੱਥੇ ਗੁਰੂ ਦਾ ਗਿਆਨ ਮਿਲਦਾ ਹੈ, ਜਿਹਦੇ ਨਾਲ ਦੁਰਮਤ, ਭੈੜੀ ਮੱਤ, ਬੁਰੀ ਮੱਤ ਦੂਰ ਹੋ ਜਾਂਦੀ ਹੈ, ਖੋਟੀ ਮੱਤ ਚਲੀ ਜਾਂਦੀ ਹੈ। ਫਿਰ ਬਾਣੀ ਕੀ ਸਿਖਾਉਂਦੀ ਹੈ? ਗੁਰੂ ਦੁਆਰਾ ਹੋਏ ਸੋਝੀ ਪਾਏ ਸੀ। ਇੱਥੋਂ ਸੋਝੀ ਅਕਲ ਮਿਲਦੀ ਹੈ, ਗਿਆਨ ਮਿਲਦਾ ਹੈ। ਤਿਨ ਕੀ ਧੂਰ ਨਾਨਕ ਦਾਸ ਬਾਛੈ। ਮੇਰੇ ਪਾਤਸ਼ਾਹ ਜੀ ਤੇ ਨਾਮ ਜਪਣ ਵਾਲਿਆਂ ਦੀ ਸਿਫਤ ਕਰਨ ਵਿੱਚ ਕੋਈ ਕਸਰ ਨਹੀਂ ਛੱਡਦੇ। ਪਾਤਸ਼ਾਹ ਕਹਿੰਦੇ, ਰੱਬਾ ਮੈਨੂੰ ਉਹਨਾਂ ਦੀ ਧੂੜ ਦੇ, ਹੇ ਅਕਾਲ ਪੁਰਖ ਜੀਓ, ਉਹਨਾਂ ਦੀ ਧੂੜ ਦਿਓ ਜਿਨ੍ਹਾਂ ਨੇ ਤੇਰੇ ਨਾਮ ਨੂੰ ਪਰੋ ਲਿਆ। ਐ ਪਰੋ ਲਿਆ ਨਾਮ ਨੂੰ, ਜਪਦੇ ਹੀ ਰਹਿੰਦੇ ਨੇ। ਜਿਨ ਹਰ ਨਾਮ ਹਿਰਦੈ ਪਰੋਈ। ਪਰੋਣਾ ਹੁੰਦਾ ਆਪਾਂ ਕਈ ਵਾਰ ਸਵਾਟਰ ਬੁਣਦੀਆਂ ਬੀਬੀਆਂ ਨੂੰ ਵੇਖਿਆ ਹੋਵੇਗਾ, ਸਲਾਈਆਂ ਲੈ ਕੇ ਇਧਰੋਂ ਪਾਉਂਦੀਆਂ ਨੇ, ਐ ਕੱਢਦੀਆਂ ਨੇ, ਪੂਰਾ ਸਵਾਟਰ ਬੁਣ ਦਿੰਦੀਆਂ ਨੇ। ਜਾਂ ਕਹਿ ਦਈਏ ਜਦੋਂ ਆਪਾਂ ਕੋਈ ਚੀਜ਼ ਤਿਆਰ ਕਰਦੇ ਆਂ, ਮਾਲਾ ਤਿਆਰ ਕਰਦੇ ਆਂ, ਉਹ ਚ ਮੋਤੀ ਪਾਈਦਾ, ਇਹਨੂੰ ਪਰੋਈਦਾ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਪਰੋਣਾ, ਪਰੋਣਾ ਤੋਂ ਭਾਵ ਕੀ ਹੈ? ਗੁਣ ਗਣਾਉਣਾ, ਆਪਣੇ ਹਿਰਦੇ ਵਿੱਚ ਜਪਣਾ
ਜਪਣਾ
ਅਤੇ ਗੁਰੂ ਨੂੰ ਯਾਦ ਕਰਨਾ, ਉੱਚੀ ਉੱਚੀ ਪੁਕਾਰਨਾ, ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿ। ਐਦਾਂ ਮਨ ਚ ਪਰੋਣਾ ਹੈ ਨਾਮ ਨੂੰ, ਮਾਲਾ ਫੇਰਨੀ ਹੈ ਨਾਮ ਦੀ। ਹੁਣ ਕਿੱਥੋਂ ਮਾਲਾ ਲਿਆਉਣੀ ਹੈ? ਪਾਤਸ਼ਾਹ ਕਹਿੰਦੇ ਤੇਰੇ ਅੰਦਰ ਹੀ ਪਈ ਹੈ। ਇਹਨੂੰ ਜਪਣਾ ਹੈ, ਮਨ ਨੂੰ ਜੋੜਨਾ ਹੈ, ਗੁਰੂ ਵਾਲੇ ਪਾਸੇ ਲਾਉਣਾ ਹੈ। ਜਿਸ ਤਰ੍ਹਾਂ ਮਨ ਵਿੱਚ ਫੁਰਨੇ ਚੱਲਦੇ ਨੇ, ਫੁਰਨਿਆਂ ਨੂੰ ਰੋਕ ਕੇ ਬਾਣੀ ਨਾਲ ਮਨ ਨੂੰ ਜੋੜੀਏ। ਪਾਤਸ਼ਾਹ ਕਹਿੰਦੇ ਐਸੇ ਗੁਰਸਿੱਖਾਂ ਦੀ ਤਿਨ ਕੀ ਧੂਰ ਨਾਨਕ ਦਾਸ ਵਾਛੈ। ਰੱਬ ਦੇ ਪਿਆਰਿਆਂ ਦੀ ਧੂੜੀ ਮਿਲ ਜੇ, ਪਾਤਸ਼ਾਹ ਜੀ ਕਹਿੰਦੇ ਇਹ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਸਾਧ ਸੰਗਤ ਦੀ ਧੂੜ ਮਿਲ ਜੇ ਜਿਹੜੇ ਨਾਮ ਜਪਦੇ ਹਨ। ਆਓ ਇਤਨੀਆਂ ਹਾਜ਼ਰੀਆਂ ਦੀ ਪ੍ਰਵਾਨਗੀ, ਕਥਾ ਵਿਚਾਰਾ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ।
ਵਡਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂੜ ਨਾਨਕ ਦਾਸ ਬਾਛੈ, ਜਿਨ ਹਰਿ ਨਾਮ ਹਿਰਦੈ ਪਰੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ, ਵਿਸਰ।